ਇਧਰੋਂ ਵੀਰ ਹੋਣੀ ਲੱਗੇ ਕੰਮ ਕਰਨ ਦਾ, ਤਗੜੇ ਹੋ ਗਏ। ਇਹ ਬਣ ਗਏ ਆਪਣੇ ਕਾਊਂਟਰ, ਇਹ ਟੇਬਲ ਬਣ ਡਿਆ ਮਸ਼ੀਨ ਵਾਸਤੇ, ਤੇ ਆਹ ਆਪਣਾ ਸਟੋਰ ਜਿਹੜਾ ਆ ਇਹ ਹੋ ਗਿਆ ਤਿਆਰ।
ਸਕਦੀ ਆ।
ਜਾਣ ਕੇ ਨਹੀਂ ਆਉਂਦੀ ਤੂੰ
ਜੇ ਮੈਂ ਜਾ- ਵੀਰ ਜਾਨੀ ਤੇ ਮੈਨੂੰ ਗੱਲਾਂ ਕਰਦੇ ਆ ਕਿ ਚੁੱਕੀ ਐਕਟਿਵਾ ਸ਼ੂ ਕਿੱਧਰ ਨਿਕਲ ਜਾਂਦੀ ਆ, ਚੁੱਕੀ ਐ ਸ਼ੂ ਕਿੱਧਰ ਨਿਕਲ ਜਾਂਦੀ ਆ।
ਤੇ ਕਹਿ ਲੈ ਕੇ ਦਿੱਤੀ ਤੇ ਮੈਂ ਜਾਣਾ ਹੀ ਆ।
ਹਟਦੀ ਨਾ ਫਿਰ ਮੇਰੇ ਨੂੰ ਗੱਲਾਂ ਕਰਦੇ ਆ ਇਹ ਘਰ।
ਵਿਆਹ।
ਅੱਜ ਮਹਿੰਦੀ ਮੈਰਿਜ
ਆਂਦਾ ਵਿਆਹ
ਅੱਛਾ
ਐਨੀਵਰਸਰੀ ਨਹੀਂ।
ਵਿਆਹ ਦਾ ਨਹੀਂ ਤੈਨੂੰ ਚੇਤਾ?
ਅੱਛਾ, ਮੈਰਿਜ ਸੀ।
ਕੌਣ ਆਂਦਾ ਸੀ ਇਹਨੂੰ ਵਿਆਹ ਦੇ? ਮੰਮੀ ਆਂਦੇ ਇੰਨੀਆਂ ਸੋਹਣੀਆਂ ਅੱਖਾਂ ਇਹਦੀਆਂ, ਸਾਰੇ ਵਿਆਹ 'ਚ ਕਹਿੰਦੇ ਐਨਕਾਂ ਲਾ ਛੱਡੀਆਂ।
ਆਹੋ, ਅਹ ਉਹ ਕਿਤੇ ਉਦੋਂ ਬਤਾਲੀ ਸੌ ਦੀਆਂ ਹੁੰਦੀਆਂ ਹੁੰਦੀਆਂ ਰੇਬਨ ਦੀਆਂ, ਵੀਰ ਨੇ ਮੈਨੂੰ ਬਾਹਰੋਂ ਆਇਆ ਇਹਨੇ ਲੈਤੀਆਂ, ਆਪਾਂ ਨਹੀਂ ਹਲਾਈਆਂ।
ਇਹ ਮੈਂ ਰਾਤ ਤੱਕ ਨਾ ਲਾਉਂਦਾ ਵੀ ਨਾ ਇਹ।
ਨਹੀਂ ਲਾਈਆਂ ਇਹਨੇ, ਵੀਡੀਓ ਵੇਖੀ
ਟਾਈਮ ਟਾਈਮ ਦੀ ਗੱਲ ਹੁੰਦੀ, ਪਹਿਲਾਂ ਉਦੋਂ ਲੱਗ ਜਾਂਦੀਆਂ, ਹੁਣ ਨਹੀਂ ਲੱਗਦੀਆਂ।
ਇਹਨੇ ਇਹ ਰੋਟੀ ਖਾਣ ਜਦੋਂ ਅੰਦਰ ਗਿਆ ਉਹ ਵੀ ਲਾਈਆਂ, ਮੈਂ ਅੰਦਰ ਜਾ ਕੇ ਰੋਟੀ ਖਾ ਲਗਿਆ ਤਾਂ ਲਾ ਲਈ ਸੀ।
ਉਦੋਂ ਵੀ ਲੱਗ ਗਈਆਂ।
ਆ, ਭਾਵੇਂ ਟੇਬਲ ਨੂੰ ਬੁਰਕੀਆਂ ਲਾਈ ਜਾਂਦਾ।
ਪਤਾ ਨਹੀਂ ਹੁੰਦਾ, ਪਤਾ ਨਹੀਂ ਹੁੰਦਾ।
ਹਾਂ ਬਈ, ਕਿੱਦਾਂ ਦਾ ਲੱਗਾ ਸਟੋਰ ਫਿਰ ਮੇਰਾ?
ਬਹੁਤ ਸੋਹਣਾ, ਬਹੁਤ।
ਹੈਂ?
ਸਟੋਰ, ਦੁਕਾਨ,
ਆਹੋ, ਸਟੋਰੀ ਹੈ, ਦੁਕਾਨ, ਸਟੋਰ, ਆਫਿਸ ਆਫਿਸ।
ਆਫਿਸ ਆਫਿਸ ਆਵੇ।
ਸਾਢੇ ਚਾਰ ਸੌ ਮਾਡਲ ਹੀ ਤੇ ਜਾ ਕੇ ਕਹਿੰਦੀ, ਵੀਰ ਕਹਿੰਦਾ ਮੈਂ ਸਾਢੇ ਚਾਰ ਸੌ ਮਸ਼ੀਨ ਲਿਆਉਣੀ।
ਮੈਂ ਆਂਦੀ ਮੈਂ ਗੱਲ ਕਰਦਾ ਸੁਣਿਆ ਵੀਰ ਨੂੰ, ਤੁਹਾਨੂੰ ਕਿਸੇ ਨੂੰ ਨੀ ਪਤਾ, ਮੈਂ ਦੱਸਾਂ ਤੁਹਾਨੂੰ, ਐਂ ਦੱਸ ਸਾਢੇ ਚਾਰ ਸੌ ਮਸ਼ੀਨ ਵੀਰ ਨੇ ਆਰਡਰ ਕਰਤੀ।
ਤੇ ਇਹਨੂੰ ਮੈਂ ਇਕੱਲੇ ਨੂੰ ਦੱਸੀ ਤੇ ਸਾਰੇ ਭੌਂਕਣ ਡਿਆ ਇੱਥੇ।
ਮੈਂ ਕਿਹਾ ਉਹ ਮਹਿੰਗੀ ਬੜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ। ਤੇ ਅੱਜ ਇੱਕ ਨਵੀਂ ਮਸ਼ੀਨ ਜਿਹੜੀ ਆ ਊਸ਼ਾ ਚਾਰ ਸੌ ਪੰਜਾਹ ਜਿਹੜੀ ਆਪਾਂ ਹੋਰ ਲੈ ਕੇ ਆਉਣ ਲੱਗੇ ਆ। ਤੇ ਹੁਣ ਮੈਂ ਚੱਲਿਆ ਅੰਮ੍ਰਿਤਸਰ, ਮੈਨੂੰ ਹੁਣੇ ਕਾਲ ਆਈ ਆ ਵੀ ਆ ਗਈ ਆ ਮਸ਼ੀਨ, ਤੇ ਬਾਹਰ ਉਧਰੋਂ ਬਾਰਿਸ਼ ਵੀ ਹੋਣ ਡਈ ਆ, ਤੇ ਪਰ ਮੈਨੂੰ ਐਕਸਾਈਟਮੈਂਟ ਜ਼ਿਆਦਾ ਆ ਵੀ ਮੈਨੂੰ ਇਹ ਆ ਵੀ ਲੇਟ ਨਾ ਹੋ ਜਾਏ। ਤੇ ਹੁਣ ਮੈਂ ਚੱਲਿਆ ਲੈਣ ਮਸ਼ੀਨ ਇਸ ਵੇਲੇ, ਤੇ ਫਿਰ ਇਹਦੀ ਵੀਡੀਓ ਫਿਰ ਮੈਂ ਪਾਉਣਾ ਆਣ ਕੇ। ਨਾਲੇ ਅਨਹਦ ਨੂੰ ਪਿੰਡੋਂ ਲੈ ਆਵਾਂ, ਅਨਹਦ ਵੀ ਗਈ ਆ ਭੂਈ ਕੋਲ, ਆਪਣੇ ਕੋਲ ਪਿੰਡ ਗਈ ਆ ਚਾਚੂ ਹੁਣਾਂ ਕੋਲ। ਤੇ ਫਿਰ ਹੁਣ ਮੈਂ ਹੁਣ ਅੰਮ੍ਰਿਤਸਰ ਚੱਲਿਆ ਤੇ ਫਿਰ ਮੈਂ ਲੈ ਕੇ ਮਸ਼ੀਨ ਤੇ ਫਿਰ ਮਿਲਦੇ ਤੁਹਾਨੂੰ, ਦਿਖਾਉਣਾ ਮੈਂ ਤੁਹਾਨੂੰ ਊਸ਼ਾ ਚਾਰ ਸੌ ਪੰਜਾਹ ਇੱਕ ਵਾਰ ਹੋਰ ਮਸ਼ੀਨ ਜਿਹੜੀ ਆਪਣੀ ਆ ਚੁੱਕੀ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ। ਇਹ ਹੁਣ ਵਾਪਸੀ ਆਉਣ ਡਿਆ ਮੈਂ ਅੰਮ੍ਰਿਤਸਰ ਤੋਂ, ਤੇ ਬਾਰਿਸ਼ ਬਹੁਤ ਜ਼ਿਆਦਾ ਹੋਣ ਡਈ ਆ ਤੇ ਇਸ ਟਾਈਮ ਦੇ ਉੱਤੇ ਬਹੁਤ ਹੀ ਜ਼ਿਆਦਾ ਬਾਰਿਸ਼ ਆ। ਤੁਸੀਂ ਵੇਖ ਸਕਦੇ ਜੇ ਪੁਲ ਦੇ ਉੱਤੇ ਮੀਂਹ ਪੂਰਾ ਘੈਂਟ, ਠੰਡ ਵੀ ਹੁਣ ਹੋ ਜਾਊਗੀ, ਤੇ ਜਿਹੜਾ ਮੌਸਮ ਅੱਗੇ ਖਰਾਬ ਜਿਹਾ ਚੱਲਣ ਡਿਆ ਸੀ, ਕਦੀ ਧੁੱਪ ਕਦੀ ਬੱਦਲ ਛਾਂ, ਤੇ ਗਲੇ ਖਰਾਬ, ਮੌਸਮ, ਬੱਚੇ ਬਿਮਾਰ, ਸਾਰਾ ਕੁਝ ਓਕੇ ਹੋਊਗਾ ਹੁਣ। ਅੱਜ ਸਾਡੇ ਕੋਲ ਜੋੜੀ ਬੜੇ ਚਿਰ ਬਾਅਦ ਆਈ, ਅੱਜ ਮਸਾਂ ਹੀ ਆਏ ਜੇ, ਤੁਹਾਡਾ ਮਸਾਂ ਟਾਈਮ ਲੱਗਾ ਕਿਤੇ ਅੱਜ। ਹੈਂ?
ਆਹ ਤਿਆਰ ਹੁੰਦੇ ਤੇ ਰਹਿ ਜਾਈਦਾ ਦਿਨ ਨਿੱਕੇ ਨਿੱਕੇ, ਕੀ ਕਰੀਏ ਵੀਰ ਜੀ। ਹੁਣ ਵੀ ਆਹ ਹੁਣ ਤੇ ਮਜਬੂਰੀ ਹੀ ਨਾ ਆਣਾ, ਮੈਨੂੰ ਆਉਣਾ ਹੀ ਪੈਣਾ ਹੀ।
ਤੇ ਹੁਣ ਕਿਹੜਾ ਤਿਆਰ ਹੋ ਕੇ ਆਈ, ਹੁਣ ਵੀ ਉਦਾਂ ਹੀ ਆ ਗਈ। ਐ ਮਜਬੂਰੀ ਵੇਖ ਲਾ ਹੁਣ ਤੇਰੀ।
ਐਡੀ ਮਜਬੂਰੀ ਕਾਹਦੀ?
ਵੀ ਆ ਲੈ ਕੇ ਨੀ ਇਹਨੇ ਦੋ ਨੌ ਤਿਆਰ ਹੁੰਦੀਆਂ ਨਾ।
ਆਹ ਨੀ ਬਹਾਨਾ ਹੁਣ ਚੱਲ ਸਕਦਾ, ਤੇਰੇ ਕੋਲ ਐਕਟਿਵਾ ਹੈਗੀ, ਤੂੰ ਹੁਣ ਇਹ
ਹਾਂ,
ਇਹ ਯਾਰ ਦੀਦੀ ਕਿੰਨੇ ਨੂੰ ਭੰਗ ਤੁਹਾਡਾ।
ਗੱਲ ਨਹੀਂ ਕਹਿ ਸਕਦੀ ਕਿ ਆਹ ਨਹੀਂ ਲੈ ਕੇ ਆਉਂਦੇ, ਉਹ ਨਹੀਂ ਲੈ ਕੇ ਆਉਂਦੇ। ਇਹ ਮੈਂ ਕਹਿ ਸਕਦੀ ਹਾਂ, ਇਹ ਮੈਂ ਕਹਿ ਸਕਦੀ ਹਾਂ।
ਹੁਣ ਨਹੀਂ, ਹੁਣ ਨਹੀਂ ਤੂੰ ਕਹਿ ਸਕਦੀ, ਜਾਣ ਕੇ ਨਹੀਂ ਆਉਂਦੀ ਤੂੰ।
ਜੇ ਮੈਂ ਜਾ ਵੀਰ ਜਾਨੀ ਤੇ ਮੈਨੂੰ ਗੱਲਾਂ ਕਰਦੇ ਆ ਕਿ ਚੁੱਕੀ ਐਕਟਿਵਾ ਸ਼ੂ ਕਿੱਧਰ ਨਿਕਲ ਜਾਂਦੀ ਆ, ਚੁੱਕੀ ਆ ਸ਼ੂ ਇੱਧਰ ਨਿਕਲ ਜਾਂਦੀ ਆ।
ਤੇ ਕਹਿ ਲੈ ਕੇ ਦਿੱਤੀ ਤੇ ਮੈਂ ਜਾਣਾ ਹੀ ਆ।
ਹਟਦੀ ਨੀ ਫਿਰ, ਰਾਤ ਨੂੰ ਗੱਲਾਂ ਕਰਦੇ ਆਏ ਘਰ।
ਚੱਲ ਮਾਰਦੇ ਮਾਸੀ ਨੂੰ, ਗੁੱਸੇ ਹੁੰਦੇ, ਕੋਈ ਨਹੀਂ ਹੁਣ।
ਨਹੀਂ, ਮ- ਮਾਸੀ ਨੇ ਕਹਿੰਦੇ ਆ, ਰਿੰਦਰ ਕਹਿੰਦੇ ਮਾਸੀ ਨੀ
ਨਹੀਂ, ਇਹ ਤੇਰੀ ਹੁਣ ਗੱਲ।
ਅੱਛਾ, ਪ੍ਰਾਹੁਣਾ ਤੇਰਾ ਕਹਿੰਦਾ, ਚੱਲ ਤੂੰ ਫਿਰ ਨਾਲ ਜਾਇਆ ਕਰ ਜਾਂ ਫਿਰ
ਕੁਛ ਕਹਿੰਦੀ, ਮਾਸੀ ਸਗੋਂ ਨੱਸ ਜਾਂਦੀ ਆ। ਇਹ ਨੀ ਜ਼ਿਆਦਾ ਖੁਸ਼ ਹੈਗੇ।
ਬਾਹਰ। ਠੀਕ ਹੈ।
ਤੂੰ ਆਇਆ ਕਰ ਨਾਲ ਹਨਾ।
ਕਿਸੇ ਦੇ ਤੂੰ ਵੱਜਣਾ ਕਿਸੇ ਨੇ ਤੈਨੂੰ ਚੁੱਕ ਕੇ ਲਿਆਉਣਾ ਸੀ ਤੈਨੂੰ।
ਇਹਨੂੰ ਗੁਰੂ ਰਹਿਮਤ ਨੂੰ ਲੈ ਆਇਆ।
ਆਵੇ ਇਹਨੂੰ ਸਿਖਾ ਜਾ, ਇਹਨੇ ਨਾਲ ਆ ਜਾ ਕਰਨਾ ਤੇਰੇ ਹੁਣ।
ਇਹ ਬੜਾ ਤੇਜ਼ ਜੇ,
ਇਹ ਵੀ ਪਿਓ ਵਰਗਾ।
ਇਹ ਸ਼ਿਕਾਇਤਾਂ ਲਾਉਂਦਾ ਪੂਰੀਆਂ।
ਪਾਪਾ ਦੀਆਂ ਪਰੀਆਂ ਤੇ ਖਿਲਾ ਦਿੰਦੇ ਨਹੀਂ।
ਸਹੀ ਆ।
ਹਾਂਜੀ, ਜਿੱਦਾਂ ਤੁਹਾਨੂੰ ਰਾਤੀ ਪਤਾ ਲੱਗ ਹੀ ਗਿਆ ਸੀ ਕਿ ਮੈਂ ਇੱਕ ਹੋਰ ਨਵੀਂ ਮਸ਼ੀਨ ਜਿਹੜੀ ਆ ਊਸ਼ਾ ਦੀ ਲੈ ਕੇ ਆਇਆ ਤੇ ਨਾਲ ਹੀ ਆਪਣਾ ਸਟੋਰ ਜਿਹੜਾ ਆ ਉਹ ਤਿਆਰ ਹੋਣ ਡਿਆ। ਤੇ ਹੁਣੇ ਤੁਹਾਨੂੰ ਮੈਂ ਦਿਖਾਉਣਾ ਆ, ਉਹਦੀ ਕਰਦਾ ਅਨਬਾਕਸਿੰਗ ਮਸ਼ੀਨ ਦੀ ਨਵੀਂ ਦੀ, ਤੇ ਨਾਲ ਹੀ ਸਟੋਰ ਵੀ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਤਿਆਰ ਹੋਣ ਡਿਆ। ਇੱਥੇ ਆਪਾਂ ਜਿੰਨੇ ਵੀ ਆਪਣੇ ਕਸਟਮਰ ਪਿੰਡ ਤੋਂ ਨੇ ਜਾਂ ਜਿਹੜੇ ਬਾਹਰੋਂ ਆਉਂਦੇ ਨੇ, ਕੋਈ ਵੀ ਕਸਟਮਰ ਜਿਹੜੇ ਆ ਸਾਡੇ ਕੋਲ ਇੱਥੇ ਆਣ ਕੇ ਫੈਬਰਿਕ ਵੀ ਲੈ ਸਕਦੇ ਆ ਤੇ ਪਲੱਸ ਇੱਥੇ ਆਣ ਕੇ ਸਾਡੇ ਕੋਲ ਮਸ਼ੀਨ ਦੇ ਉੱਤੇ ਕਢਾਈ ਜਿਹੜੀ ਹੁੰਦੀ ਵੀ ਵੇਖ ਸਕਦੇ ਆ। ਪਲੱਸ ਜਿਹੜੀਆਂ ਭੈਣਾਂ ਕੰਮ ਸਿੱਖਣਾ ਚਾਹੁੰਦੀਆਂ ਜਾਂ ਨਵੀਆਂ ਮਸ਼ੀਨਾਂ ਲੈਣਾ ਚਾਹੁੰਦੀਆਂ, ਉਹ ਵੀ ਮੇਰੇ ਨਾਲ ਸੰਪਰਕ ਕਰ ਲਿਓ। ਆਪਾਂ ਨਵੀਂ ਮਸ਼ੀਨ ਵੀ ਪ੍ਰੋਵਾਈਡ ਕਰਾ ਦਾਂਗੇ ਤੁਹਾਨੂੰ, ਪਲੱਸ ਟ੍ਰੇਨਿੰਗ ਵੀ ਨਾਲ ਦੇਵਾਂਗੇ ਤੁਹਾਨੂੰ। ਟ੍ਰੇਨਿੰਗ ਦੀ ਕੋਈ ਕਾਸਟ ਨਹੀਂ ਹੋਊਗੀ, ਫ੍ਰੀ ਆਫ ਕਾਸਟ ਟ੍ਰੇਨਿੰਗ ਜਿਹੜੀ ਤੁਹਾਨੂੰ ਆਪਾਂ ਦੇਵਾਂਗੇ। ਬਾਕੀ ਇਹਨਾਂ ਦੀਆਂ ਵੀਡੀਓ ਜਿਹੜੀਆਂ ਉਹ ਮੈਂ ਅਪਲੋਡ ਕਰ ਦੂੰਗਾ, ਜਿਹੜੀਆਂ ਭੈਣਾਂ ਨਹੀਂ ਆ ਸਕਦੀਆਂ ਤੇ ਸੋ ਉਹ ਵੀਡੀਓ ਵੇਖ ਕੇ ਜਿਹੜਾ ਆ ਆਪਣਾ ਕੰਮ ਚਲਾ ਸਕਦੀਆਂ ਸੋਹਣਾ ਤੇ ਇਸ ਵੀਡੀਓ ਤੋਂ ਹੋਰ ਨਵਾਂ ਕੁਝ ਸਿੱਖ ਸਕਦੀਆਂ। ਜਿੰਨੀ ਕਿ ਮੈਨੂੰ ਸਮਝ ਹੈ, ਜਿੰਨਾ ਕਿ ਮੈਨੂੰ ਪਤਾ, ਉਨੀ ਕੁ ਡਿਟੇਲ ਤੁਹਾਨੂੰ ਮੈਂ ਸਾਰੀ ਦੱਸ ਦੂੰਗਾ। ਤੇ ਬਾਕੀ ਆ ਜਾਓ, ਅੱਜ ਮਸ਼ੀਨ ਤੁਹਾਨੂੰ ਮੈਂ ਅਨਬਾਕਸ ਕਰਕੇ ਦਿਖਾਉਣਾ ਆ, ਕਰਾਉਂਦੇ ਆ ਚੈੱਕ, ਤੇ ਇਧਰੋਂ ਅਨਹਦ ਨੂੰ ਵੀ ਨਾਲ ਉਠਾਉਂਦੇ ਆ। ਅਨਹਦ ਨੂੰ ਲੱਗਣ ਦੀ ਠੰਡ ਇਸ ਟਾਈਮ ਤੇ, ਤੇ ਨਾਲ ਹੀ ਅਨਹਦ ਵੇਖਣ ਡਿਆ। ਕੀ ਅਨਹਦ ਵੇਖਣ ਡਿਆ? ਸ਼ਾਰਟਸ ਵੀਡੀਓ, ਪਤਾ ਨਹੀਂ ਕੀ ਵੇਖੀ ਜਾਂਦਾ ਟੀਵੀ ਦੇ ਉੱਤੇ। ਮਸ਼ੀਨ ਖੋਲੀ ਆਪਣੀ ਨਵੀਂ ਜਿਹੜੀ ਲਿਆਂਦੀ
ਹਾਂਜੀ।
ਹੈ?
ਹਾਂਜੀ।
ਚੱਲ ਆ,
ਠੰਡੇ ਚੱਲਣਾ।
ਚੱਲ ਮੈਂ ਇੱਥੇ ਚੁੱਕ ਕੇ ਲੈ ਆਉਣਾ, ਫਿਰ ਇੱਥੇ ਖੋਲਦੇ ਆ ਇੱਥੇ, ਫਿਰ ਉਹਦੀ ਵੀਡੀਓ ਬਣਾ ਲਾਂਗੇ ਨਾਲੇ ਹਨਾ। ਮੈਂ ਲਿਆਇਆ ਫੜ ਕੇ। ਤੇ ਇੱਕ ਆਹ ਚੱਲਣ ਡਈ ਮਸ਼ੀਨ ਆਪਣੀ, ਇਹਦੇ ਉੱਤੇ ਬਣ ਰਿਹਾ ਡਿਜ਼ਾਈਨ ਬੜਾ ਸੋਹਣਾ ਜਿਹਾ, ਗਰਮ ਸੂਟ ਦੇ ਉੱਤੇ ਰੈਡੀ ਹੋਇਆ ਡਿਜ਼ਾਈਨ। ਇੱਕ ਆਹ ਗਰਮ ਸੂਟ ਦੇ ਉੱਤੇ ਰੈਡੀ ਹੋਇਆ ਡਿਜ਼ਾਈਨ, ਇੱਕ ਆਹ ਰੈਡੀ ਹੋਇਆ ਡਿਜ਼ਾਈਨ। ਆਹ ਬਣ ਗਿਆ, ਬਾਹਾਂ ਬਣ ਰਹੀਆਂ, ਘੇਰਾ ਇਹਦਾ ਬਣ ਗਿਆ ਸੂਟ ਦਾ। ਆਜੋ, ਬਾਕੀ ਤੁਹਾਨੂੰ ਹੁਣ ਮੈਂ ਦਿਖਾਉਣਾ ਜਿਹੜੀ ਆਪਣੇ ਮਸ਼ੀਨ ਆ। ਉਹ ਰਾਤੀ ਮੀਂਹ ਬੜਾ ਪੈਂਦਾ, ਕੱਢੀ ਨਹੀਂ, ਗੱਡੀ 'ਚ ਹੀ ਪਈ ਆ। ਇਧਰੋਂ ਵੀਰ ਹੋਣੀ ਲੱਗੇ ਕੰਮ ਕਰਨ ਦਾ, ਤਗੜੇ ਹੋ ਗਏ। ਇਹ ਬਣ ਗਏ ਆਪਣੇ ਕਾਊਂਟਰ, ਇਹ ਟੇਬਲ ਬਣ ਰਿਹਾ ਮਸ਼ੀਨ ਵਾਸਤੇ, ਤੇ ਆਹ ਆਪਣਾ ਸਟੋਰ ਜਿਹੜਾ ਆ ਇਹ ਹੋ ਗਿਆ ਤਿਆਰ ਆਹ ਵਾਲਾ। ਇੱਥੇ ਹੁਣ ਸਾਰੀ ਸੈਟਿੰਗ ਕਰਾਂਗੇ, ਕਾਊਂਟਰ ਟੇਬਲ ਇੱਥੇ ਲਾਵਾਂਗੇ, ਨਾਲ ਹੀ ਇੱਥੇ ਮਸ਼ੀਨਾਂ ਦੀਆਂ ਸੈਟਿੰਗਾਂ ਕਰ ਦਾਂਗੇ ਇਸ ਸਾਈਡ ਤੇ। ਤੇ ਬਾਕੀ ਇੱਥੇ ਜਿਹੜਾ ਵੀ ਕੋਈ ਭੈਣ ਭਰਾ ਸਾਡਾ ਹੁਣ ਜਿਹੜਾ ਆਰਡਰ ਦੇਣ ਆਊਗਾ ਆਪਾਂ ਨੂੰ, ਉਹ ਇੱਥੇ ਬਹਿ ਕੇ ਆਪਾਂ ਉਹਨਾਂ ਨਾਲ ਡੀਲ ਕਰਾਂਗੇ। ਤੇ ਇੱਥੇ ਸੂਟ ਡਿਜ਼ਾਈਨ ਜਿਹੜੇ ਤੁਸੀਂ ਵੇਖ ਸਕਦੇ ਜੇ। ਇਹ ਸਾਰੀ ਸੈਟਿੰਗ ਜਿਹੜੀ ਇਹ ਆਪਾਂ ਕੀਤੀ ਹੈ ਘਰੇ ਹੀ ਆਪਣੇ। ਇਹਦੀ ਲੋਕੇਸ਼ਨ ਤੇ ਇਹਦੀ ਫੁੱਲ ਵੀਡੀਓ ਜਿਹੜੀ ਉਹ ਵੀ ਆਪਾਂ ਅਪਲੋਡ ਕਰ ਦਾਂਗੇ, ਚੈੱਕ ਕਰ ਲਿਓ ਲੋਕੇਸ਼ਨ ਵੀ। ਤੇ ਬਾਕੀ ਆ ਰਹੀ ਨਵੀਂ ਮਸ਼ੀਨ।
ਆ ਲਓ ਜੀ, ਇਹ ਆ ਗਈ ਊਸ਼ਾ ਮੈਮਰੀ ਕਰਾਫਟ ਚਾਰ ਸੌ ਪੰਜਾਹ ਈ। ਇਹ ਕੱਲ ਜਦੋਂ ਪਾਰਸਲ ਆਇਆ ਉਦੋਂ ਮੀਂਹ ਪੈਂਦਾ ਸੀ, ਅਜੇ ਖੋਲ ਕੇ ਵੇਖਣਾ ਕਿਤੇ ਭਿੱਜ ਨਾ ਗਿਆ ਹੋਵੇ। ਆ ਬਕਸਾ ਜਿਹੜਾ ਦਾ ਬਾਕਸ ਹੈ, ਇਹ ਤਾਂ ਗਿੱਲਾ ਹੋਇਆ ਸਾਰਾ ਹੀ ਆ। ਵੇਖੋ, ਇਹਦਾ ਬਾਕਸ ਜਿਹੜਾ ਆ ਇਹ ਸਾਰਾ ਭਿੱਜਾ ਗਿੱਲਾ ਹੋਇਆ, ਕੱਲ ਮੀਂਹ ਬੜਾ ਪੈਂਦਾ ਰਿਹਾ ਤੇ ਇਸ ਕਰਕੇ ਇਹਨੂੰ ਹੁਣ ਖੋਲ ਕੇ ਵੇਖਦੇ, ਅਨਬਾਕਸ ਕਰਦੇ ਆ ਇਹਨੂੰ ਵੀ। ਤੇ ਇਹ ਨਾਲ ਇਹਦੇ ਬਾਕਸ ਜਿਹੜੇ ਆ ਰੀਲਾਂ ਦੇ ਉਹ ਆ ਗਏ ਆ, ਨਾਲ ਆ ਰੋਲ ਜਿਹੜਾ ਥੱਲੇ ਇਹਦੇ ਪੇਪਰ ਲੱਗਦਾ, ਤੇ ਆ ਰਿਹਾ ਇਹਦਾ ਬਾਕਸ ਮਸ਼ੀਨ ਦਾ। ਇਹਨੂੰ ਕਰਦੇ ਆ ਅਨਬਾਕਸ। ਇਹ ਆ ਗਈ ਆਪਣੀ ਮਸ਼ੀਨ ਤੇ ਇਹਨੂੰ ਹੁਣ ਆਪਾਂ ਖੋਲਦੇ ਆ, ਅਨਬਾਕਸ ਕਰਦੇ ਆ। ਅਨਹਦ ਛਕਣ ਡਿਆ ਪ੍ਰਸ਼ਾਦਾ, ਉਹਨਾਂ ਦੇ ਮੇਰੇ ਕੋਲ ਰਿਹਾ ਨਹੀਂ ਜਾਣ ਡਿਆ, ਮੈਂ ਕਿਹਾ ਚੱਲ ਮੈਂ ਹੀ ਖੋਲ ਦੇਣਾ ਅਨਹਦ। ਵਾਹਿਗੁਰੂ ਸਤਨਾਮ। ਬਾਕਸ ਤੇ ਬਾਹਰੋਂ ਸਾਰਾ ਭਿੱਜਾ ਸੀ ਉਦਾਂ ਵੈਸੇ, ਪਰ ਬਾਬੇ ਦੀ ਕਿਰਪਾ ਨਾਲ ਅੰਦਰੋਂ ਤੇ ਸਾਰਾ ਕੁਝ ਓਕੇ ਹੀ ਹੈ। ਲਓ ਜੀ, ਤੇ ਇਹ ਨਵੀਂ ਮਸ਼ੀਨ ਜਿਹੜੀ ਆ ਇਹਦੀ ਮੈਂ ਅਨਬਾਕਸਿੰਗ ਦਿਖਾਉਣਾ ਤੁਹਾਨੂੰ, ਕੀ ਕੀ ਐਕਸੈਸਰੀ ਆਉਂਦੀ ਹੈ ਇਹਦੇ ਨਾਲ ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਆਜੋ ਕਰਾਉਣਾ ਚੈੱਕ। ਤੇ ਇਹ ਪਹਿਲਾਂ ਤਾਂ ਮਿਲਦੇ ਇਹਦੇ ਨਾਲ ਦੋ ਫਰੇਮ, ਇੱਕ ਛੋਟੇ ਸਾਈਜ਼ ਦੇ ਵਿੱਚ ਆਉਂਦਾ, ਇੱਕ ਵੱਡੇ ਸਾਈਜ਼ ਦੇ ਵਿੱਚ ਆਉਂਦਾ ਆ। ਦੋ ਇਹਦੇ ਨਾਲ ਫਰੇਮ ਆਉਂਦੇ ਆ। ਤੇ ਇਸ ਤੋਂ ਬਾਅਦ ਇਹਦੀ ਆਉਂਦੀ ਆ ਲੀਡ ਇੱਕ, ਤੇ ਨਾਲ ਇਹਦੇ ਆਉਂਦੀ ਆ ਇਹਦੀ ਐਕਸੈਸਰੀ ਜਿਹੜੀ ਮਸ਼ੀਨ ਦੇ ਵਿੱਚ ਵਰਤਦੇ ਆ ਆਪਾਂ, ਤੇ ਨਾਲ ਇਹਦੀ ਆਉਂਦੀ ਆ ਸੀਡੀ ਜਿਹੜਾ ਸੌਫਟਵੇਅਰ ਹੁੰਦਾ ਇਹਨਾਂ ਦਾ। ਇਸ ਤੋਂ ਬਾਅਦ ਇਹਦੇ ਨਾਲ ਕਲਿੱਪ ਆਉਂਦੇ ਆ ਛੋਟੇ, ਤੇ ਆ ਨਾਲ ਇਹਦੇ ਅੱਠ ਕਲਿੱਪ ਹੁੰਦੇ ਆ, ਇਹ ਤੁਸੀਂ ਉਹਦੇ ਨਾਲ ਫਰੇਮ ਦੇ ਨਾਲ ਲਾਉਣੇ ਹੁੰਦੇ ਆ। ਤੇ ਨਾਲ ਹੀ ਇਹਦੇ ਆਹ ਤੁਹਾਨੂੰ ਮੈਂ ਦਿਖਾਵਾਂ ਹੁਣ ਇੱਕ ਸੋਹਣਾ ਜਿਹਾ ਇਹਦੇ ਵਿੱਚ ਪੀਸ ਘੈਂਟ ਜਿਹਾ ਫਿਟਿੰਗ ਪ੍ਰੋਪਰ ਇਹਦੀ। ਆਹ ਲਓ, ਇਹ ਆ ਜੀ ਆਪਣੀ ਮਸ਼ੀਨ ਊਸ਼ਾ ਚਾਰ ਸੌ ਪੰਜਾਹ। ਆ ਰਿਹਾ ਇਹਦਾ ਛੋਟਾ ਫਰੇਮ, ਤੇ ਆਹ ਪੂਰੀ ਮਸ਼ੀਨ ਜਿਹੜੀ ਆ ਇਹ ਆ ਗਈ ਤੁਹਾਡੇ ਸਾਹਮਣੇ, ਤੇ ਆਹ ਇਹਦਾ ਸਟੈਂਡ ਹੈ ਨਾਲ ਇਹਦਾ ਅਗਲੇ ਬੰਨੇ ਜਿਹੜਾ ਲੱਗਦਾ। ਇਹ ਉਧਰ ਵੀਡੀਓ ਮਸ਼ੀਨ ਚੱਲਣ ਦੀ ਤੁਹਾਨੂੰ ਮੈਂ ਦਿਖਾ ਦਿੰਦਾ, ਨਾਲ ਵੀਡੀਓ ਚੱਲਦੀ ਜੀ ਰਹਿਣ ਦੇ। ਆ ਰਿਹਾ ਆਹ ਫਰੇਮ ਜਿਹੜਾ ਆ ਇਹ ਵੱਡਾ ਇਹਨੂੰ ਲੱਗਾ ਆ, ਤੇ ਛੋਟਾ ਫਰੇਮ ਜਿਹੜਾ ਆ ਉਹ ਆਹ ਵਾਲਾ ਨਾਲ ਇਹਦੇ ਹੁੰਦਾ, ਤੇ ਆਹ ਟੇਬਲ ਆ ਨਾਲ ਇਹਦੇ ਜਿਹੜਾ ਅਗਲੇ ਬੰਨੇ ਇਹਦੇ ਐਡ ਹੁੰਦਾ। ਬਾਕੀ ਆ ਤੁਸੀਂ ਚੱਲਦੀ ਵੇਖ ਸਕਦੇ ਜੇ। ਤੇ ਜਿੰਨਾ ਮੇਰੀਆਂ ਭੈਣਾਂ ਨੇ ਨਵੀਂ ਮਸ਼ੀਨ ਲੈਣੀ ਆ ਜਾਂ ਕੰਮ ਸਿੱਖਣਾ ਜਾਂ ਟ੍ਰੇਨਿੰਗ ਲੈਣੀ ਆ, ਉਹ ਤੁਸੀਂ ਮੈਨੂੰ ਸੰਪਰਕ ਕਰ ਲਿਓ। ਆਪਾਂ ਟ੍ਰੇਨਿੰਗ ਜਿਹੜੀ ਉਹ ਫ੍ਰੀ ਆਫ ਕਾਸਟ ਦਿੰਦੇ ਆ, ਤੇ ਤੁਸੀਂ ਘਰੇ ਆਣ ਕੇ ਸਾਡੇ ਕੋਲ ਮਜ਼ੇ ਨਾਲ ਸਿੱਖ ਸਕਦੇ ਜੇ। ਤੇ ਆਪਣੀ ਮਸ਼ੀਨ ਕਿਸੇ ਨੇ ਨਵੀਂ ਬਾਏ ਕਰਨੀ ਆ ਤਾਂ ਉਹ ਵੀ ਮੇਰੇ ਨਾਲ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਨਵੀਂ ਮਸ਼ੀਨ ਜਿਹੜੀ ਉਹ ਵੀ ਪ੍ਰੋਵਾਈਡ ਕਰ ਦਾਂਗੇ। ਬਾਕੀ ਇਹ ਮਸ਼ੀਨ ਦੀ ਤੁਸੀਂ ਵੀਡੀਓ ਜਿਹੜੀ ਆ ਉਹ ਤਾਂ ਵੇਖ ਹੀ ਲਈ ਆਲਰੇਡੀ, ਤੇ ਆਹ ਜਿਹੜੀ ਨਵੀਂ ਆ ਇਹ ਵੀ ਆਪਾਂ ਅਨਬਾਕਸ ਕਰ ਦਿੱਤੀ ਆ। ਤੇ ਬਾਕੀ ਬਾਹਰ ਤੁਹਾਨੂੰ ਮੈਂ ਸਟੋਰ ਤੇ ਦਿਖਾਈ ਦਿੱਤਾ ਜਿਹੜਾ ਰੈਡੀ ਹੋਣ ਡਿਆ। ਇਹ ਸਾਰੀਆਂ ਫਿਟਿੰਗ ਆਪਾਂ ਜਿਹੜੀਆਂ ਹੁਣ ਉੱਥੇ ਕਰਾਂਗੇ ਇਹਨਾਂ ਦੀਆਂ।
ਫਿਰ ਇੱਕ ਵਾਰੀ ਲੱਗ ਗਈ ਮਹਿਫਲ ਤੇ ਸਾਰੀ ਸੰਗਤ ਆ ਗਈ ਵਿਆਹ ਤੋਂ ਪਹਿਲਾਂ।
ਵਿਆਹ।
ਅੱਜ ਮਹਿੰਦੀ ਮੈਰਿਜ
ਆਂਦਾ ਵਿਆਹ
ਅੱਛਾ
ਐਨੀਵਰਸਰੀ ਨਹੀਂ।
ਵਿਆਹ ਦਾ ਨਹੀਂ ਤੈਨੂੰ ਚੇਤਾ
ਅੱਛਾ, ਮੈਰਿਜ ਸੀ ਆਉਣ ਵਾਲੀ।
ਹੈ?
ਚੇਤਾ ਮੈਨੂੰ, ਮੈਂ ਤੇ ਸਿਆਲ ਧੁੰਦੇ ਸਾਰੀ ਐਨਕਾਂ ਨਹੀਂ ਲਾਈਆਂ ਉਧਰ।
ਮਹਿੰਦੀ ਮਹਿੰਦੀ ਲੱਗਣੀ ਨਾ, ਮਹਿੰਦੀ ਵਾਲਾ ਸੂਟ ਪਾਇਆ ਮੈਂ।
ਆਹ ਕੌਣ ਆਂਦਾ ਸੀ ਇਹਨੂੰ ਵਿਆਹ ਦੇ? ਮੰਮੀ ਆਂਦੇ ਇੰਨੀਆਂ ਸੋਹਣੀਆਂ ਅੱਖਾਂ ਇਹਦੀਆਂ, ਸਾਰੇ ਵਿਆਹ 'ਚ ਕਹਿੰਦੇ ਐਨਕਾਂ ਲਾ ਛੜੀਆਂ।
ਆਹੋ ਆਹੋ, ਆਂਟੀ ਕਹਿੰਦੇ ਤੇ ਉਹ ਵੀਰ ਗੁਰਪਾਲ ਨੇ ਲਾਈਆਂ ਮੇਰੇ ਤੇ।
ਹਾਂ
ਆਏ ਪਤਾ
ਹਾਂ,
ਵੀਰ ਗੁਰਪਾਲ ਦਾ ਬੱਸ ਕਰ, ਪਤਾ ਨਹੀਂ ਹੁੰਦਾ ਯਾਰ, ਨਿਆਣੇ ਆ, ਮੱਛਰੇ ਆ ਤੇ ਕੀ ਮਰਜ਼ੀ।
ਆਂਦਾ ਆਂਦਾ ਹੋਣਾ ਰਾਤ ਪੈ ਗਈ ਹੁਣ ਕਿਤੇ ਵੱਜ ਨਾ ਜਾਈ।
ਆਹਾ, ਨਹੀਂ ਦੁਪਹਿਰੇ ਲਾਤੀਆਂ ਜਦੋਂ ਭੰਗੜਾ ਜਿਹਾ ਪਾਉਣ ਡਏ ਸੀ।
ਅੱਛਾ ਅੱਛਾ,
ਅਹ ਉਹ ਕਿਤੇ ਉਦੋਂ ਬਤਾਲੀ ਸੌ ਦੀਆਂ ਹੁੰਦੀਆਂ ਹੁੰਦੀਆਂ ਰੇਬਨ ਦੀਆਂ, ਵੀਰ ਨੇ ਮੈਨੂੰ ਬਾਹਰੋਂ ਆਇਆ, ਇਹਨੇ ਲੈਤੀਆਂ, ਆਪਾਂ ਨਹੀਂ ਲਾਈਆਂ।
ਇਹ ਉਹ ਰਾਤ ਤੱਕ ਨਾ ਲਾਉਂਦਾ ਵੀ ਨਾ ਇਹ
ਨਹੀਂ ਲਾਈਆਂ ਨੇ, ਵੀਡੀਓ ਵੇਖੀ।
ਟਾਈਮ ਟਾਈਮ ਦੀ ਗੱਲ ਹੁੰਦੀ, ਵੇਲਾ ਉਦੋਂ ਲੱਗ ਜਾਂਦੀਆਂ, ਹੁਣ ਨਹੀਂ ਲੱਗਦੀਆਂ।
ਇਹਨੇ ਇਹ ਰੋਟੀ ਖਾਣ ਜਦੋਂ ਅੰਦਰ ਗਿਆ ਉਹ ਵੀ ਲਾਈਆਂ, ਮੈਂ ਅੰਦਰ ਜਾ ਕੇ ਰੋਟੀ ਖਾ ਲਿਆ ਤੇ ਲਾ ਲਈ ਸੀ।
ਉਦੋਂ ਲੱਗ ਗਈਆਂ।
ਆ ਭਾਵੇਂ ਟੇਬਲ ਨੂੰ ਬੁਰਕੀਆਂ ਲਾਈ ਜਾਂਦਾ।
ਪਤਾ ਨਹੀਂ ਹੁੰਦਾ, ਪਤਾ ਨਹੀਂ ਹੁੰਦਾ। ਅੱਜ ਕੱਲ ਤੇ ਆਨਲਾਈਨ ਜ਼ਮਾਨਾ, ਸਭ ਕੁਝ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਕਦੋਂ ਲਾਈ ਦੀ। ਉਦੋਂ ਪਤਾ ਨਹੀਂ ਹੁੰਦਾ।
ਆਹੋ, ਉਦੋਂ ਉਦੋਂ ਨੈਟ ਨੈਟ
ਉਹ ਇਹ ਪਤਾ ਨਹੀਂ
ਉਦੋਂ ਉਦੋਂ ਇਹ ਨਹੀਂ ਪਤਾ ਹੁੰਦਾ ਵੀ ਇਹ ਸਨਸ਼ੇਡ ਹੁੰਦੀਆਂ, ਧੁੱਪ 'ਚ ਲਾਈ ਦੀਆਂ, ਅੰਦਰ ਨਹੀਂ ਲਾਈ ਦੀਆਂ।
ਆਹ ਆਹ
ਉਦੋਂ ਮੈਂ ਐਨਕ ਦੀ ਟੌਰ ਸਮਝ ਕੇ ਚੱਲ ਵੀ ਨੱਪੀ ਰੱਖਿਆ ਕੰਮ।
ਆ ਇਹ ਹੈਗਾ ਰਹਿਣਾ।
ਗੁਰਨਵਾਜ ਰਹਿ ਪਾ,
ਚਾਚੀ ਜੀ ਨੂੰ ਹਾਂ ਕਰ ਲੋ,
ਗੁਰਨਵਾਜ ਰਹਿ ਪਾ ਪੁੱਤ। ਕਿਉਂ, ਕੀ ਗੱਲ, ਬਾਏ ਕਿਉਂ ਰਹਿਣਾ ਨਹੀਂ ਤੂੰ?
ਹਾਂ ਕਰ ਲਾ, ਹਾਂ ਕਰ ਲਾ, ਚੱਲ ਇਹਨੂੰ ਤੇ ਬਾਏ ਫਿਰ।
ਬਾਏ।
ਆਹ ਉਹ ਵੀ ਤੇਰੇ ਕਿਸੇ ਕਰਨਾ ਹੈ।
ਪਲਟਣਾ ਜਾਇਓ ਕੁਰਸੀ ਸਮੇਤ ਹੀ।
ਪਤਾ ਨਹੀਂ ਨਾ ਲੱਗਦਾ।
ਇਹ ਗੁਰੂ ਇਧਰੇ ਚੰਗਾ ਬਾਏ।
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 ਨਹੀਂ ਮਿਲ ਕੇ ਮਿਲ ਕੇ ਬਾਏ ਕਰ।
ਹਾਂ ਤੇ ਕਰ ਲਿਆ, ਵੇਖੀ ਸੁੱਟ ਪੈਣ ਲੱਗਾ ਸਭ ਕੁਝ ਹੀ।
ਹਾਂ ਨਹੀਂ ਬਾਏ। ਉਹ ਧਿਆਨ ਨਾਲ। ਹੁਣ ਉਹਨੂੰ ਪਤਾ ਕੱਲੇ ਇੱਧਰ ਹੀ ਬਾਏ ਕਰਨੀ, ਹੁਣ ਕਿਸੇ ਮਿਲੇ।
ਹਾਂ ਮੈਨੂੰ ਕਰਨਾ ਆ, ਚੱਲ ਬਾਏ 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 ਜੀ, ਬਾਏ ਜੀ, ਬਾਏ।
ਵੇਲਾ ਵੀਰ ਨਾ ਪਤਾ ਇਹਨੂੰ ਕਿ ਇਹ ਇੱਥੇ ਮੈਂਬਰ ਰਹਿਣਗੇ ਹੁਣ ਤੇ ਇਹਨਾਂ ਨੂੰ ਬਾਏ ਕਰਨੀ।
ਚੱਲ ਪੁੱਤ, ਤੁਸੀਂ ਆ ਜਾਓ।
ਆ
ਰਹਿਣ ਦੋ।
ਉਹ ਤੈਨੂੰ ਮਿਲਣ ਡਿਆ ਸੀ।
ਮਿਲ ਨਹੀਂ ਗਿਆ, ਏਦਾਂ ਲਿਆਂਦਾ ਖਿੱਚ ਕੇ।
ਆ ਖਿੱਚਣ ਦਿਆ ਸੀ, ਆਂਦਾ ਬਾਏ ਬਾਏ ਕਰਾਤਾ ਇਹਦੇ ਇੱਧਰ ਹੋ ਗਿਆ।
ਅੱਛਾ ਅੱਛਾ ਅੱਛਾ, ਉਹ ਤੈਨੂੰ ਕੱਢਣ,
ਇੱਧਰ ਇਹਦੀ ਵੀ ਕੱਲ ਨੂੰ ਕੱਢਣ ਦਿਆ ਜੇ।
ਉਹ ਸਾਰਿਆਂ ਨੂੰ ਕੱਢੀ ਜਾਂਦੇ ਬਾਹਰ।
ਜਿਹਨੇ ਜਿਹਨੇ ਜਾਣਾ
ਆਹ ਉਧਰ ਦੀਪ ਵੱਲ ਗਿਆ ਸੀ ਹੁਣ।
ਜਿਹਨੇ।
ਹਾਂ ਬਈ, ਕਿੱਦਾਂ ਦਾ ਲੱਗਾ ਸਟੋਰ ਫਿਰ ਮੇਰਾ?
ਬਹੁਤ ਸੋਹਣਾ, ਬਹੁਤ
ਹੈਂ?
ਸਟੋਰ, ਦੁਕਾਨ,
ਆਹੋ, ਸਟੋਰੀ ਹੈ, ਦੁਕਾਨ, ਸਟੋਰ, ਆਫਿਸ ਆਫਿਸ।
ਆਫਿਸ ਆਫਿਸ
ਆਓ ਵੇ
ਮੈਂ ਕਿਹਾ ਨਾ ਚਾਰ
ਬਹੁਤ ਸੋਹਣਾ।
ਆਨੰਦ ਦੇ ਬੈਠੇ ਚ।
ਸੌ ਸਾਢੇ ਚਾਰ ਸੌ ਮਸ਼ੀਨ ਤੇ ਤੇਰੀਆਂ ਹਜ਼ਾਰਾਂ ਹੀ ਮਸ਼ੀਨਾਂ ਚੱਲਣ।
ਆਹੋ,
ਓਏ ਓਏ,
ਆਹੋ,
ਨਵੇਂ ਸਾਲ ਤੇ।
ਹੋਰ ਨਵੇਂ ਸਾਲ ਤੇ ਤੇਰੀ ਭੈਣ ਨੇ ਕਹਿਤਾ।
ਕਹਿਤਾ ਹੀ ਅੱਜ ਸੰਤਾਂ ਨੇ, ਅੱਜ ਸੰਤਾਂ ਦੇ ਵਚਨ ਹੋ ਗਏ।
ਅੱਜ ਭਜਨ ਕਰਦੇ ਬਾਬਿਆਂ ਨੇ।
ਮਹਾਰਾਜ ਕਿਰਪਾ ਕਰੇ, ਬੋਲ ਪਕਾਵੇ।
ਉਹ ਸਾਢੇ ਚਾਰ ਸੌ ਮਾਡਲ ਸੀ ਤੇ ਜਾ ਕੇ ਕਹਿੰਦੀ, ਵੀਰ ਕਹਿੰਦਾ ਮੈਂ ਸਾਢੇ ਚਾਰ ਸੌ ਮਸ਼ੀਨ ਲਿਆਉਣੀ।
ਨਹੀਂ ਆਂਦੀ, ਮੈਂ ਗੱਲ ਕਰਦਾ ਸੁਣਿਆ ਵੀਰ ਨੂੰ, ਤੁਹਾਨੂੰ ਕਿਸੇ ਨੂੰ ਨੀ ਪਤਾ, ਮੈਂ ਦੱਸਾਂ ਤੁਹਾਨੂੰ। ਐਂ ਦੱਸ, ਸਾਢੇ ਚਾਰ ਸੌ ਮਸ਼ੀਨ ਵੀਰ ਨੇ ਆਰਡਰ ਕਰਤੀ।
ਤੈਨੂੰ ਮੈਂ ਇਕੱਲੇ ਨੂੰ ਦੱਸੀ ਤੇ ਸਾਰੇ ਭੌਂਕਣ ਡਿਆ ਈ। ਹੈਂ?
ਮੈਂ ਕਿਹਾ ਉਹਦੇ ਮਹਿੰਗੀ ਬੜੀ, ਸਾਢੇ ਚਾਰ ਕਰੋੜ ਦੀ ਮਸ਼ੀਨ ਬਣ ਗਈ।
ਤੇ ਚੱਲ ਮਹਾਰਾਜ ਸਾਢੇ ਚਾਰ ਕਰੋੜ ਦੀਆਂ ਵੀ ਦਵਾਊਗਾ।
ਆਹ ਆਹ, ਉਹ ਬੈਠਾ ਬਾਬਾ ਉਹ ਸਾਹਮਣੇ।
ਆਸ ਹੋਣੀ ਆਸ ਹੋਣੀ ਚਾਹੀਦੀ ਆ ਬਾਬਾ ਦੀਪ ਸਿੰਘ।
ਉਹ ਬਾਬਾ ਦੀਪ ਸਿੰਘ ਜੀ ਬੈਠੇ ਆ।
ਆਹ ਦੇਊਗਾ ਹੀ।
ਦਊ ਜ਼ਰੂਰ ਕਿ ਜੇ ਮਿਹਨਤ ਕਰੀਏ ਤਾਂ ਸਾਰਾ ਕੁਝ।
ਚੱਲ ਆਫਿਸ ਬਣਾ ਲਿਆ, ਫੈਕਟਰੀ ਵੀ ਲੱਗਦਾ ਕਿ।
ਆਂਦੇ ਬੰਦਾ ਚੱਲਦਾ ਰਵੇ ਤੇ ਆਪੇ ਰੱਬ ਦੇ ਦਿੰਦਾ।
ਆਹਾ।
ਆਂਦਾ ਦੀ ਇੱਥੇ ਸ਼ੋਰੂਮ ਕਰਨਾ ਉੱਤੇ ਉੱਤੇ।
ਆਣਾ ਤੇ ਆਣਾ ਬੜੇ ਚਿਰ ਦਾ ਆਂਦਾ ਹੁੰਦਾ।
ਇਹਦਾ ਬੜੇ ਚਿਰ ਦਾ ਟਾਰਗੇਟ ਇਹੋ ਹੀ ਇਹਦਾ।
ਆਹ ਮਿਹਨਤ ਮੇਰੀ ਤੇ ਰਹਿਮਤ ਤੇਰੀ।
ਆਹਾ।
ਹਨਾ।
ਲਓ ਜੀ, ਇੱਕ ਹੋਰ ਸੂਟ ਜਿਹੜਾ ਰੈਡੀ ਹੋਣ ਡਿਆ ਆ, ਇਹ ਤੁਸੀਂ ਸਵੇਰੇ ਵੀ ਵੀਡੀਓ ਦੇ ਵਿੱਚ ਵੇਖਿਆ ਹੋਣਾ। ਉਹ ਉਹਦੇ ਵਿੱਚ ਕਲਰ ਜਿਹੜੇ ਸੀਗੇ ਉਹ ਦੂਸਰੇ ਲਾਏ ਸੀ, ਇਹਦੇ ਵਿੱਚ ਕਲਰ ਕੰਟਰਾਸਟ ਜਿਹੜਾ ਉਹ ਚੇਂਜ ਕੀਤਾ। ਤੇ ਬਾਕੀ ਇੱਧਰ ਆ ਸਾਰਾ ਅਜੇ ਪਿਆ ਆ, ਸਾਰਾ ਕੁਝ ਬਣਨ ਵਾਲਾ, ਰੈਡੀ ਹੋਣ ਵਾਲਾ। ਤੇ ਹੁਣ ਇਹ ਵੀਡੀਓ the and ਮੈਂ ਇੱਥੇ ਕਰ ਦਿੰਦਾ ਆ। ਤੁਸੀਂ ਉਹ ਮੇਰੇ ਪਿੱਛੇ ਵੀ ਸੂਟ ਵੇਖ ਸਕਦੇ ਜੇ ਜਿਹੜਾ ਰੈਡੀ ਕੀਤਾ ਆ, ਤੇ ਉਹ ਕਾਊਂਟਰ ਸਵੇਰੇ ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ, ਉਹ ਵੀ ਹੁਣ ਮੈਂ ਇੱਥੇ ਲਿਆ ਕੇ ਸੈੱਟ ਕੀਤਾ। ਫਿਲਹਾਲ ਦੀ ਘੜੀ ਇਹ ਟੈਂਪਰੇਰੀ ਸੈਟਿੰਗ ਆ, ਪੂਰੀ ਪ੍ਰੋਪਰ ਸੈਟਿੰਗ ਜਿਹੜੀ ਆ ਉਹ ਮੈਂ ਜਿਹੜੀ ਆ ਕਰ ਦੇਣੀ ਇੱਕ ਅੱਧੇ ਦਿਨ 'ਚ। ਫਿਰ ਤੁਹਾਨੂੰ ਸਾਰੀ ਵੀਡੀਓ ਉਹਦੀ ਮੈਂ ਦੇ ਦੂੰਗਾ, ਲੋਕੇਸ਼ਨ ਦੱਸ ਦੂੰਗਾ ਤੁਸੀਂ ਕਿੱਥੇ ਆਣ ਕੇ ਵਿਜ਼ਿਟ ਕਰਨਾ ਹੈ, ਕਿੱਥੇ ਆਣ ਕੇ ਸੂਟ ਰੈਡੀ ਕਰਾਉਣੇ ਆ, ਸਾਰੀ ਚੀਜ਼ ਜਿਹੜੀ ਤੁਹਾਨੂੰ ਮੈਂ ਡਿਟੇਲ ਜਿਹੜੀ ਉਹ ਦੱਸ ਦੂੰਗਾ। ਫਿਲਹਾਲ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ, ਇਸ ਟਾਈਮ ਤੇ ਗਿਆਰਾਂ ਵੱਜ ਗਏ ਆ ਤੇ ਨਾਈਟ ਸ਼ਿਫਟ ਮੇਰੀ ਜਿਹੜੀ ਉਹ ਚੱਲਣ ਡਈ ਹੈ ਕੰਮ ਦੀ। ਤੇ ਸੋ ਤੁਸੀਂ ਵੀ ਸੋਹਣੇ ਸੋਹਣੇ ਸੂਟ ਜਿਹੜੇ ਬਣਾ ਸਕਦੇ ਜੇ ਮੇਰੇ ਕੋਲੋਂ। ਤੇ ਫਿਰ ਮਿਲਾਂਗੇ ਤੁਹਾਨੂੰ ਹੁਣ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ।